ਦੀ ਲੋਕੇਸ਼ਨ ਗੂਗਲ ਤੇ ਹੈਗੀ ਹੈ, ਤੁਸੀਂ ਗੂਗਲ ਤੇ ਮਨਪ੍ਰੀਤ ਡਿਜ਼ਾਈਨਰ ਬੁਟੀਕ ਲਿਖ ਕੇ ਸਰਚ ਮਾਰੋਗੇ ਤਾਂ ਤੁਸੀਂ ਪ੍ਰੋਪਰ ਲੋਕੇਸ਼ਨ ਪਤਾ ਮਿਲ ਜੂਗੀ। ਦੇ ਹਿਸਾਬ ਨਾਲ ਆਪਾਂ ਸਾਈਜ਼ ਦੇ ਹਿਸਾਬ ਨਾਲ ਕਰਕੇ ਦਿੰਦੇ ਹਾਂ। ਜਿੰਨੇ ਵੀ ਸੂਟ
ਜਿੱਦਾਂ ਉਹਨਾਂ ਨੇ ਕਰਵਾਉਣਾ ਜਿੱਦਾਂ। ਅੱਛਾ, ਇਹ ਕਢਾਈ ਦੇਖੋ ਵੀ ਕਿੰਨੀ ਸੋਹਣੀ ਆ ਹੈਂਡ।
ਭੈਣ ਦੀ ਬੇਟੀ ਦੇ ਮੈਰਿਜ ਆ, ਉਹਨਾਂ ਦੀ ਬੇਟੇ ਲਈ ਆਪਾਂ ਸਪੈਸ਼ਲ ਮੈਰਿਜ ਲਈ ਆ ਸੂਟ ਰੈਡੀ।
ਅੱਛਾ, ਜਾਣੀ ਕਿ ਸਪੈਸ਼ਲ ਮੈਰਿਜ ਦੇ ਵਾਸਤੇ ਹੈ, ਜਾਣੀ ਕਿ ਜਦੋਂ ਆਪਾਂ ਸਾਰੀ ਹੈਂਡਮੇਡ ਕਢਾਈ ਕਰ ਦਿੱਤੀ ਆ
ਹਾਂਜੀ, ਆਪਾਂ ਇਹ ਬਾਹਰੋਂ ਨਹੀਂ ਕਰਵਾਉਂਦੇ, ਆਪਣੀ ਸ਼ਾਪ ਤੇ ਹੀ ਕਾਰੀਗਰ ਬੈਠੇ।
ਆਪਦੇ ਸ਼ੌਕ।
ਹਾਂਜੀ
ਸਾਡੇ ਨਾਲ ਥੋੜੀ ਥੋੜੀ ਚੇਂਜ ਹੋ ਗਈ ਨਾ, ਚੜ੍ਹਦਾ ਕਰਕੇ ਨਾ, ਧੁੰਦ ਦਾ ਕਰਕੇ ਥੋੜੀ ਥੋੜੀ ਜਾਂਦੀ ਹੋ,
ਹਾਂਜੀ, ਉਹ ਹਾਂ ਹਾਂਜੀ, ਉਦੋਂ ਸੀਜ਼ਨ ਹੁੰਦਾ, ਉਦੋਂ ਟਾਈਮਿੰਗ ਵੈਸੇ ਵੱਧ ਜਾਂਦੀ ਆ, 11 11 12 12 ਵਜੇ ਮਤਲਬ ਪ੍ਰੋਵਾਈਡ ਕਰਦੇ ਆ ਸਾਰਾ ਕੁਝ।
ਪ੍ਰੋਵਾਈਡ ਕਰ ਦਿੰਦੇ ਨਾਲ ਜਿਹੜਾ ਪ੍ਰੋਵਾਈਡ ਕਰਾ ਕੇ ਦਿੰਦੇ। ਮਨਪ੍ਰੀਤ ਡਿਜ਼ਾਈਨਰ ਬੁਟੀਕ ਦੇਖ ਲਓ ਜੀ, ਤੁਹਾਡੇ ਵਾਸਤੇ ਬਹੁਤ ਹੀ sohne sohne suit ਕਢਾਈ ਵਾਲੇ, ਮਸ਼ੀਨੀ ਕਢਾਈ, ਹੈਂਡ ਵਰਕ ਵਾਲੇ ਲੈ ਕੇ ਆ ਗਏ ਆ। ਤੇ ਕਸੂਰੀ ਜੁੱਤੀ ਵੀ ਇੱਥੇ ਨਾਲ ਹੀ ਬਣਦੀ ਆ, ਭੈਣ ਬਣਾਉਂਦੀ ਆ ਇੱਥੇ। ਤੇ ਆਪਾਂ ਆਜੋ ਭੈਣ ਨਾਲ ਵੀ ਗੱਲਬਾਤ ਕਰਦੇ ਆ ਸਾਰੀ ਵੀ ਕਿੱਦਾਂ ਇਹ ਮਸ਼ੀਨਾਂ ਤੁਹਾਡੇ ਕੋਲ, ਜਿਹੜੀਆਂ ਮਸ਼ੀਨਾਂ ਭੈਣ ਹੋਣਾਂ ਕੋਲ ਕਿੱਦਾਂ ਵਰਕ ਕਰਦੀਆਂ ਨੇ। ਤੇ ਜਿਹੜੇ ਭੈਣ ਭਰਾ, ਵੀਰ ਭੈਣਾਂ ਬਾਹਰ ਬੈਠੀਆਂ ਨੇ, ਜਿਨ੍ਹਾਂ ਨੇ ਸੂਟ ਆਪਦੇ ਘਰਦਿਆਂ ਲਈ, ਆਪਦੀ ਫੈਮਿਲੀ ਲਈ ਸਿਲੈਕਟ ਕਰਨੇ ਆ, ਜਾਂ ਭੈਣਾਂ ਬੀਬੀਆਂ ਨੇ ਕਰਨੇ ਆ, ਜਾਂ ਕਿਸੇ ਵੀਰ ਨੇ ਕਰਨੇ ਆ ਆਪਦੇ ਪਰਿਵਾਰ ਲਈ, ਬਾਹਰ ਬਾਹਰ ਬੈਠਿਆਂ ਨੇ, ਤਾਂ ਤੁਸੀਂ ਭੈਣ ਨਾਲ, ਮਨਪ੍ਰੀਤ ਨਾਲ ਇਸ ਨੰਬਰ ਦੇ ਉੱਤੇ ਕੰਟੈਕਟ ਕਰ ਸਕਦੇ, ਜਿਹੜੇ ਤੁਹਾਨੂੰ ਆਪਾਂ ਮੋਬਾਇਲ ਨੰਬਰ ਆਪਾਂ ਤੁਹਾਨੂੰ ਦੇਵਾਂਗੇ। ਤੇ ਤੁਸੀਂ ਡਿਜ਼ਾਇਨ ਸਿਲੈਕਟ ਕਰ ਦਿਓ ਵੀ ਭੈਣ ਹੁਣੀ ਆਪੇ ਹੈਂਡ ਵਰਕ ਨਾਲ, ਜੇ ਤੁਸੀਂ ਕਰਾਉਣੇ ਚਾਹੁੰਦੇ ਤਾਂ ਹੈਂਡ ਵਰਕ ਨਾਲ ਤੁਹਾਨੂੰ ਭੈਣ ਹੁਣੀ ਸੂਟ ਬਣਾ ਕੇ ਦੇ ਦੇਣਗੇ। ਜੇ ਤੁਸੀਂ ਮਸ਼ੀਨੀ ਵਰਕ ਕਰਵਾਉਣਾ ਤਾਂ ਮਸ਼ੀਨੀ ਵਰਕ ਵੀ ਤੁਹਾਨੂੰ ਭੈਣ ਹੁਣੀ ਸੂਟ ਕਰਵਾ ਕੇ ਕੋਰੀਅਰ ਕਰ ਦੇਣਗੇ। ਠੀਕ ਆ ਜੀ, ਆਜੋ ਆਪਾਂ ਚੱਲਦੇ ਹਾਂ ਅੰਦਰ ਤੇ ਭੈਣ ਨਾਲ ਕਰਦੇ ਹਾਂ ਆਪਾਂ ਸਾਰੀ ਗੱਲਬਾਤ। ਤੇ ਆਜੋ ਤੁਹਾਨੂੰ ਭੈਣ ਕੋਲ ਜਿਹੜੇ ਸੂਟ ਪਏ ਤੁਹਾਨੂੰ ਉਹ ਦਿਖਾਉਂਦੇ ਹਾਂ। ਉਹ ਜਾਣੇ ਆ ਜੀ ਬਾਹਰ, ਉਹ ਵੀ ਬਾਹਰ ਜਾਣੇ ਆ ਫੋਰਨ ਦੇ ਵਿੱਚ, ਤੇ ਉਹ ਫੋਰਨ ਦੇ ਵਿੱਚ ਭੇਜੇ। ਤੇ ਆਪਣੇ ਨਾਲ ਭੈਣ ਮੌਜੂਦ ਆ ਜੀ ਮਨਪ੍ਰੀਤ ਕੌਰ, ਤੇ ਆਪਾਂ ਭੈਣ ਨਾਲ ਗੱਲਬਾਤ ਕਰਦੇ ਆ ਸਾਰੀ ਵੀ ਕਿੱਦਾਂ ਸਾਰਾ ਸਿਸਟਮ ਆ, ਕਿਵੇਂ ਸੂਟਾਂ ਦੀ ਕਢਾਈ ਕੀਤੀ ਜਾਂਦੀ ਹੈ, ਕਿਵੇਂ ਮਸ਼ੀਨ ਵਰਕ ਕਰਦੀ ਹੈ, ਤੇ ਹੈਂਡਮੇਡ ਸੂਟ ਆ ਜਿਹੜੇ ਕਿਹੜੇ ਕਿਹੜੇ ਭੈਣ ਕੋਲ ਇਸ ਟਾਈਮ ਹੈਗੇ।
ਮਸ਼ੀਨ ਦੀ ਆਵਾਜ਼ ਤੇ ਮਾਈਕ ਲੱਗਿਆ ਹੋਇਆ।
ਭੈਣ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਹਾਂਜੀ।
ਵਧੀਆ। ਪਹਿਲਾਂ ਦੱਸੋ ਵੀ ਭੈਣ ਵੀ ਅੱਜ ਕੱਲ੍ਹ ਵੀ ਟ੍ਰੈਂਡਿੰਗ ਦੇ ਵਿੱਚ ਸੂਟ ਕਿਹੜੇ ਕਿਹੜੇ ਚੱਲਦੇ ਤੇ ਕੀ ਕੀ ਅੱਜ ਕੱਲ੍ਹ ਹੈਗਾ
ਹਾਂ ਵੀਰੇ, ਮਸ਼ੀਨ ਵਰਕ ਵੀ ਬਹੁਤ ਵਧੀਆ ਟ੍ਰੈਂਡ ਆ ਤੇ ਹੈਂਡ ਵਰਕ ਦਾ ਵੀ, ਦੋਨਾਂ ਚੀਜ਼ਾਂ ਦੇ ਆਪਣੀ ਆਪਣੀ ਜਗ੍ਹਾ ਮਤਲਬ ਦੋਨਾਂ ਚੀਜ਼ਾਂ ਦੇ।
ਆਪੋ ਆਪਣੇ ਜਗ੍ਹਾ ਤੇ ਹੈਗੇ।
ਹਾਂਜੀ
ਜਿਵੇਂ 20 ਸਾਲ ਦੇ ਲਈ ਆਪਾਂ ਕਹਿ ਦਈਏ ਵੀ ਸੂਟ ਅਲੱਗ, ਤੇ ਮੰਨ ਲਓ ਜਿਹੜੀ ਕੋਈ 35 40 ਸਾਲ ਦੀ ਕੋਈ ਲੇਡੀ ਆ, ਉਹਦੇ ਲਈ ਸੂਟਾਂ ਦੀ ਕਢਾਈ ਅਲੱਗ ਅਲੱਗ ਹੈਗਾ ਫੰਕਸ਼ਨ ਦੇ ਹਿਸਾਬ ਨਾਲ।
ਹਾਂਜੀ, ਬਾਕੀ ਫੰਕਸ਼ਨ ਦੇ ਹਿਸਾਬ ਨਾਲ ਤੁਸੀਂ, ਹਾਂ, ਜੇ ਵਧੀਆ ਫੰਕਸ਼ਨ ਆ ਤਾਂ ਜ਼ਿਆਦਾਤਰ ਲੋਕ ਹੈਂਡ ਵਰਕ ਪਸੰਦ ਕਰਦੇ ਆ, ਜੇ ਕੈਜੂਅਲੀ ਤੁਸੀਂ ਪਾਉਣੇ ਆ ਤਾਂ ਤੁਸੀਂ ਮਸ਼ੀਨ ਵਰਕ ਹਾਂਜੀ।
ਅੱਛਾ, ਮਸ਼ੀਨਾਂ ਦਾ। ਤੇ ਜਿਵੇਂ ਹੁਣ ਹੈਂਡ ਵਰਕ ਦੇ ਸੂਟ ਆਪਾਂ ਦੇਖ ਰਹੇ ਹਾਂ ਵੀ ਇਹ ਤਾਂ ਕਿੱਦਾਂ ਇਹ ਆਪਾਂ ਇੱਥੇ ਹੀ ਉਰੇ ਹੀ ਪਾ ਲੈਂਦੇ ਹਾਂ ਜਾਂ ਫਿਰ ਕਿਸੇ ਤੋਂ ਹੋਰ ਤੋਂ ਪਾਉਂਦੇ ਆ?
ਨਹੀਂ ਨਹੀਂ ਵੀਰੇ, ਆਪਾਂ ਸਾਰਾ ਆਪਦੇ ਕੋਲੋਂ ਕੱਪੜਾ ਲੈ ਕੇ ਡਾਈ ਕਰਾ ਕੇ ਅਗਲੇ ਦੀ ਪਸੰਦ ਦਾ ਤੇ ਪ੍ਰੋਪਰ ਸਾਰਾ ਵਰਕ ਅਗਲੇ ਦੇ ਹਿਸਾਬ ਨਾਲ ਆਪਾਂ ਸਾਈਜ਼ ਦੇ ਹਿਸਾਬ ਨਾਲ ਕਰਕੇ ਦਿੰਦੇ ਹਾਂ ਜਿੰਨੇ ਵੀ ਸੂਟ।
ਅੱਛਾ, ਜਿੱਦਾਂ ਉਹਨਾਂ ਨੇ ਕਰਵਾਉਣਾ ਜਿੱਦਾਂ ਕਰਨਾ ਹਨਾ,
ਹਾਂਜੀ ਹਾਂਜੀ, ਅਗਲਾ ਕਸਟਮਰ ਫੋਟੋ ਭੇਜ ਦਿੰਦਾ ਮੈਨੂੰ ਇਦਾਂ ਦਾ ਚਾਹੀਦਾ, ਆਪਾਂ ਸੇਮ ਰੈਡੀ ਕਰ ਦਿੰਦੇ ਹਾਂ।
ਸਹਿਮ ਕਰਕੇ ਰੈਡੀ ਕਰਕੇ ਉੱਦਾਂ ਦਾ ਕਰਕੇ ਦੇ।
ਆਹ ਹੁਣ ਸਾਰੇ ਸੂਟ ਕੈਨੇਡਾ ਆਪਣੇ ਚੱਲੇ ਆ, ਬਣੇ ਹੋਏ ਨੇ ਇਹ ਸਾਰੇ, ਹਾਂ ਬਾਹਰ ਜਾਣੇ ਆ, ਉਹਨਾਂ ਦਾ ਹੀ ਆਰਡਰ ਆ।
ਅੱਛਾ, ਇਹ ਬਾਹਰ ਜਾਣੇ ਆ। ਅੱਛਾ ਇਹ
ਆਹ ਦੇਖੋ ਬਲੈਕ, ਉਹਨਾਂ ਨੇ ਆਪਾਂ ਨੂੰ ਇਹ ਜਸਟ ਪਿਕਚਰਾਂ ਪਾਈਆਂ ਸੀਗੀਆਂ। ਆਹ ਭੈਣ ਦਾ ਸੂਟ ਆ, ਆਹ ਉਹਨਾਂ ਦੀ ਬੇਟੀ ਦਾ ਸੂਟ ਆ।
ਅੱਛਾ ਅੱਛਾ, ਇਹ ਕਢਾਈ ਦੇਖੋ ਵੀ ਕਿੰਨੀ ਸੋਹਣੀ ਆ, ਹੈਂਡ ਮੇਡ ਦੀ ਕਢਾਈ ਆ ਸਾਰੀ, ਹੈਂਡ ਮੇਡ ਕੀਤਾ ਹੋਇਆ ਕਢਾਈ, ਹੱਥਾਂ ਦੀ ਕਢਾਈ ਦੇਖੋ, ਸਫਾਈ ਦੇਖੋ ਕਿੰਨੀ ਕਿੰਨੀ ਜ਼ਿਆਦਾ ਵਧੀਆ ਵਾ, ਜ਼ਬਰਦਸਤ ਕਿੰਨੀ ਆ।
ਆ ਦੇਖੋ, ਆ ਬਲੈਕ ਸੂਟ ਦਾ।
ਕੋਈ ਛੱਡਿਆ ਨਹੀਂ ਹੈਗਾ, ਕੋਈ ਧਾਗਾ ਵਾਧੂ ਫਾਲਤੂ ਨਹੀਂ ਹੈਗਾ, ਜੇ ਕਹਿੰਦਾ ਕਿ ਦੇਖਿਆ ਜਾਵੇ ਜੀ ਪੂਰਾ ਵਧੀਆ ਵਾ। ਤੇ ਜਿਵੇਂ ਇਹ ਆਪਾਂ ਕੋਰੀਅਰ ਸਰਵਿਸ ਇੱਥੋਂ ਜਾਣੀ ਕਿ ਆਪਦੇ ਆਪ ਹੀ ਕਰ ਦਿੰਦੇ ਆ।
ਹਾਂਜੀ, ਆਪਾਂ ਅਗਲਾ ਆਪਾਂ ਨੂੰ ਐਡਰੈਸ ਦੇ ਦਿੰਦਾ, ਆਪਾਂ ਉਸ ਐਡਰੈਸ ਤੇ ਭੇਜ ਦਿੰਦੇ ਹਾਂ।
ਅੱਛਾ, ਠੀਕ
ਇੱਕ ਆਪਾਂ ਹੁਣ ਜਿਵੇਂ ਅੱਜ ਕੱਲ੍ਹ ਲਹਿੰਗੇ ਬੰਦ ਕਰ ਦਿੱਤੇ ਗੁਰਦੁਆਰਾ ਸਾਹਿਬ ਵਿੱਚ, ਹਨਾ, ਕੁੜੀਆਂ, ਹਾਂਜੀ, ਕੁੜੀਆਂ ਬਣਾਉਂਦੀਆਂ ਨੇ ਸੂਟ ਬ੍ਰਾਈਡਲ, ਤੇ ਆਹ ਆਪਾਂ, ਹਾਂ, ਆਹ ਆਪਾਂ ਕਿਸੇ ਭੈਣ ਦੀ ਬੇਟੀ ਦੇ ਮੈਰਿਜ ਆ, ਉਹਨਾਂ ਦੀ ਬੇਟੇ ਲਈ ਆਪਾਂ ਸਪੈਸ਼ਲ ਮੈਰਿਜ ਲਈ ਆਹ ਸੂਟ ਰੈਡੀ ਕੀਤਾ।
ਹਾਂ, ਉੱਥੇ ਬੰਦ ਕਰਤੇ, ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਬੰਦ ਹੋਏ। ਅੱਛਾ, ਉਹਨਾਂ ਲਈ ਆ, ਉਹਨਾਂ ਲਈ ਆ। ਅੱਛਾ, ਜਾਣੀ ਕਿ ਸਪੈਸ਼ਲ ਮੈਰਿਜ ਦੇ ਵਾਸਤੇ ਹੈ, ਜਾਣੀ ਕਿ ਜਦੋਂ ਆਪਾਂ ਲਾਵਾਂ ਲੈਣੀਆਂ ਨੇ ਉਦੋਂ ਇਹ ਸੂਟ ਪਾਉਣਾ ਹੈ ਨਾ, ਕਿਉਂਕਿ ਅੱਜ ਕੱਲ੍ਹ ਲਹਿੰਗੇ ਤਾਂ ਵੈਸੇ ਹੀ ਬੰਦ ਕਰਤੇ, ਗੁਰਦੁਆਰੇ ਸੂਟ ਵੀ ਆਪਾਂ ਨੂੰ ਬੰਦ ਹੀ ਕਰਤੇ, ਪਤਾ ਹੀ ਹੈ ਨਾ।
ਹਾਂਜੀ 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 ਹਾਂਜੀ, ਇਹ ਹਾਂਜੀ, ਬੰਦ ਕਰਤੇ। ਹਾਂਜੀ, ਫੁੱਲ ਹੈਵੀ ਦੁਪੱਟਾ, ਇਹਦਾ ਦੁਪੱਟਾ ਦੇਖੋ ਕਿੰਨਾ ਜ਼ਿਆਦਾ ਪਿਆਰਾ ਤੇ ਕਿੰਨਾ ਸੋਹਣਾ ਕੱਢਿਆ ਆਪਾਂ।
ਜਿਹੜੀ ਆਪਾਂ ਜਿਹੜੇ ਕੋਰੀਅਰ ਕਰਦੇ ਮੈਂ ਬਾਹਰ ਬੂਰ, ਉਹਦੇ ਜਾਣੀ ਕਿ ਜਿਹੜੇ ਪੈਸੇ ਆ ਸਾਰੇ ਆਪਦੇ ਮਾਲਕ ਦਊਗਾ ਉਹ, ਜਿਹਦੇ ਜਿਹਦੇ ਜਾਣੀ ਕਿ ਸੂਟ ਆ ਜੀ, ਇੱਥੋਂ ਆਪਾਂ ਜਾਣੀ ਕਿ ਆਪਾਂ ਕਰ ਦੇਣੇ ਆ, ਚਾਹੇ 10 ਕਿਲੋ ਹੋ ਜਾਏ, ਚਾਹੇ 15 ਹੋ ਜਾਏ, ਜਿੰਨਾ ਵੀ ਹੋ ਜਾਏ, ਉਹ ਜਾਣੀ ਕਿ ਮਾਲਕ ਨੇ ਕਰਨਾ, ਮਾਲਕ ਪੇ ਕਰੂਗਾ ਉਹਨੇ, ਹਨਾ।
ਹਾਂਜੀ, ਕੋਰੀਅਰ, ਹਾਂਜੀ, ਵੇਟ ਦੇ ਹਿਸਾਬ ਨਾਲ। ਹਾਂਜੀ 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 ਹਾਂਜੀ। ਇਹ ਇਹਦਾ ਦੁਪੱਟਾ ਆ।
ਦੁਪੱਟਾ ਹੈਵੀ ਬਹੁਤ ਹੈਵੀ ਆ ਨਾ ਕਢਾਈ ਦੇ ਵਿੱਚ, ਹਨਾ, ਫੁੱਲ ਦੀ ਆ, ਫੁੱਲ ਸਾਈਜ਼ ਦੇ ਵਿੱਚ ਕਢਾਈ ਆ।
ਹਾਂਜੀ ਹਾਂਜੀ, ਪੂਰਾ ਆਲ ਓਵਰ ਹੈਵੀ ਜਾਲ ਦੇ ਵਿੱਚ ਦੁਪੱਟਾ ਬਣਿਆ ਹੋਇਆ ਵਾ।
ਇਹ ਗੱਲ ਆ ਕਢਾਈ ਜਾਣੀ ਕਿ ਕਈਆਂ ਨੇ ਦੇਖੀ ਆ ਵੀ ਜਿਵੇਂ ਮੰਨ ਲਾ ਕਢਾਈ ਕਰਦੀ ਨਾ, ਸਾਈਡਾਂ ਨੂੰ ਬਾਹਲੀ ਜ਼ਿਆਦਾ ਜਾਂਦੀ ਆ ਨਾ, ਪਰ ਸਾਈਡਾਂ ਨੂੰ ਨਹੀਂ ਜਾਂਦੀ ਹੈਗੀ, ਇੱਕ ਇੱਕ ਸਾਰ ਨੂੰ ਉਵੇਂ ਧਾਗਾ ਪੂਰਾ ਪੂਰਾ ਸਹੀ ਆ ਨਾ।
ਹਾਂਜੀ ਹਾਂਜੀ, ਕੰਮ ਦੀ ਪੂਰੀ ਫਿਨਿਸ਼ਿੰਗ ਹੋਊਗੀ, ਕੋਈ ਵੀ ਕੰਪਲੇਨ ਨਹੀਂ ਹੋਊਗੀ। ਜੋ ਸਾਈਜ਼ ਆਪਾਂ ਨੂੰ ਕਸਟਮਰ ਦੇ ਦੂ, ਉਹਦੇ ਹਿਸਾਬ ਦੇ ਨਾਲ ਆਪਾਂ ਸੂਟ ਉਹਦੇ ਰੈਡੀ ਕਰਕੇ ਦੇਵਾਂਗੇ।
ਅੱਛਾ, ਜਿਵੇਂ ਹੁਣ ਮੰਨ ਲਓ ਆਪਾਂ ਅੱਜ ਸੂਟ ਦੇ ਗਏ ਹਨਾ, ਮੰਨ ਕੇ ਚਲੋ ਆਪਾਂ ਇੱਥੋਂ ਲੋਕਲ ਹੀ ਮੰਨ ਕੇ ਚਲੋ ਆਪਾਂ ਲੋਕਲ ਹੀ ਮੁੱਲਾਂਪੁਰ ਦੇ ਹਨਾ, ਮੰਨ ਲਓ ਅੱਜ ਆਪਾਂ ਸੂਟ ਦੇ ਕੇ ਤਾਂ ਆਪਾਂ ਕਿੰਨੇ ਦਿਨਾਂ ਬਾਅਦ ਸੂਟ ਮਿਲ ਜੂਗਾ ਜੀ?
ਹਾਂਜੀ, ਘੱਟੋ ਘੱਟ 15 ਦਿਨ।
15 ਦਿਨ ਦੀ ਯਾਨੀ ਕਿ ਵੇਟਿੰਗ ਹੈਗੀ ਆ ਪੂਰੇ ਹਨਾ, ਹਨਾ।
ਹਾਂਜੀ ਹਾਂਜੀ, 15 ਦਿਨ ਦੀ ਹੈਗੀ ਆ ਹੁਣ, ਮਤਲਬ ਆਫ ਸੀਜ਼ਨ ਦੇ ਵਿੱਚ।
ਨਾਲੇ ਸੀਜ਼ਨ ਆਫ ਆ, ਨਾਲੇ ਕਿ ਜਿਹੜੀ ਆਪਾਂ ਅੱਜ ਵੀਡੀਓ ਬਣਾ ਰਹੇ ਹਾਂ, ਅੱਜ ਹੈਗੀ ਆ ਤਰੀਕ ਇਹ 8 ਨਾ, 8 ਜੂਨ ਦੀ ਤਰੀਕ ਵੀਡੀਓ ਬਣ ਰਹੀ ਆ।
ਹਾਂਜੀ
ਤੇ ਉਹ ਹਿਸਾਬ ਨਾਲ ਵੀ ਦੇਖ ਲਓ, ਭੈਣ ਕਹਿੰਦੀ ਵੀ ਆਪਣੇ ਕੋਲ ਵੀ 15 16 ਦਿਨਾਂ ਦੀ ਵੇਟਿੰਗ ਚੱਲ ਰਹੀ ਆ। ਤੇ ਜਦੋਂ 8 ਮਹੀਨੇ ਤੋਂ ਬਾਅਦ, ਮਤਲਬ 9 ਮਹੀਨੇ ਤੋਂ ਬਾਅਦ ਜਾਣੀ ਕਿ ਸੀਜ਼ਨ ਚੱਲ ਪੈਣਾ ਵਿਆਹਾਂ ਦਾ, ਤਾਂ ਉਦੋਂ ਮੰਨ ਕੇ ਚਲੋ ਮਹੀਨੇ ਮਹੀਨੇ ਦੀ ਵੇਟਿੰਗ ਸ਼ੁਰੂ ਹੋ ਜਾਣੀ ਆ ਹਨਾ, 2 ਮਹੀਨੇ ਦੀ ਵੇਟਿੰਗ ਉਦੋਂ ਹੋ ਜਾਣੀ।
ਹਾਂਜੀ ਵੀਰੇ, ਉਦੋਂ 2 ਮਹੀਨੇ, ਘੱਟੋ ਘੱਟ 2 ਮਹੀਨੇ। ਹਾਂਜੀ ਹਾਂਜੀ, ਕਿਉਂਕਿ ਜਿਹੜੇ ਹੁਣ ਸੀਜ਼ਨ ਦੇ ਵਿੱਚ ਮੈਰਿਜ ਵਗੈਰਾ ਹੋਣ ਵਾਲੇ ਆ, ਆਪਣੇ ਕੋਲ ਹੁਣੇ ਤੋਂ ਹੀ ਉਹਨਾਂ ਦੀ ਬੁਕਿੰਗ ਹੈਗੀ ਆ, ਕਿਉਂਕਿ ਹਾਂਜੀ, ਬੁਕਿੰਗ ਸ਼ੁਰੂ ਹੋਈ ਹੋਈ।
ਅੱਛਾ, ਬੁਕਿੰਗ ਸ਼ੁਰੂ ਹੋ ਚੁੱਕੀ ਆ ਹੁਣ। ਤੇ ਆਪਾਂ ਨੂੰ ਇਹ ਕੰਮ ਕਰਦੇ ਕਿੰਨੀ ਕੁ ਦੇਰ ਹੋ ਗਈ ਭੈਣ ਤੁਹਾਡਾ?
ਮੈਨੂੰ ਵੀਰੇ 8 ਸਾਲ ਹੋ ਗਏ।
8 ਸਾਲ ਹੋ ਗਏ, ਜਾਣੀ ਕਿ ਪ੍ਰੋਫੈਸ਼ਨਲ ਹੋ ਗਏ ਪੂਰਾ ਪੂਰਾ, ਜਾਣੀ ਕਿ ਐਕਸਪੀਰੀਅੰਸ ਆ ਪੂਰਾ, ਜਾਣੀ ਕਿ ਕੋਈ ਖਰਾਬ ਸੂਟ ਖਰਾਬ ਨਹੀਂ ਹੋਊਗਾ ਵੈਸੇ ਤੁਹਾਡੇ ਕੋਈ ਪ੍ਰੋਬਲਮ ਨਹੀਂ ਆਊਗੀ।
ਹਾਂਜੀ ਹਾਂਜੀ ਹਾਂਜੀ, ਪੂਰਾ ਐਕਸਪੀਰੀਅੰਸ ਆ। ਨਹੀਂ ਜੀ, ਨਹੀਂ ਨਹੀਂ ਜੀ।
ਤੇ ਜਿੱਦਾਂ ਹੁਣ ਆਪਾਂ ਮਸ਼ੀਨ ਵੀ ਦੇਖ ਰਹੇ ਹਾਂ, ਮਸ਼ੀਨ ਵੀ ਆਪਣੇ ਕੋਲ ਭੈਣ ਕੋਲ ਪਈ ਆ, ਇਹਦਾ ਕੀ ਸਿਸਟਮ ਹੈ ਵੀ ਇਹ ਕਿੱਦਾਂ ਕੰਮ ਕਰਦੀ ਹੈ, ਕਿੱਦਾਂ ਕੀ ਕੰਮ?
ਇਹ ਵੀਰੇ, ਇਹ ਜਿੱਦਾਂ ਅੱਜ ਕੱਲ੍ਹ ਕਈ ਲੋਕ ਵੀ ਥੋੜਾ ਮਸ਼ੀਨ ਵਰਕ ਵੀ ਪਸੰਦ ਕਰਦੇ, ਜਿਵੇਂ ਗਰਮੀਆਂ ਦੇ ਵਿੱਚ ਜ਼ਿਆਦਾ ਮਸ਼ੀਨ ਵਰਕ ਹੋ ਜਾਂਦਾ ਵਾ, ਤਾਂ ਇਹ ਆਪਾਂ ਨੂੰ ਥੋੜਾ ਕੋਸਟ ਘੱਟ ਪੈ ਜਾਂਦੀ ਆ ਹੈਂਡ ਵਰਕ ਨਾਲੋਂ।
ਅੱਛਾ ਅੱਛਾ
ਤੇ ਕਾਟਨ ਦੇ ਉੱਤੇ ਵੀ, ਵੈਸੇ ਕਿਸੇ ਵੀ ਸਟੱਫ ਦੇ ਉੱਤੇ ਤੁਸੀਂ ਰੈਡੀ ਕਰਵਾ ਸਕਦੇ ਹੋ, ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਹੈਗੀ।
ਅੱਛਾ,
ਤੇ ਇਹ ਆਪਾਂ ਫਿਰ ਮਸ਼ੀਨ ਹੁਣ ਇਹਦਾ ਕਾਫੀ ਟ੍ਰੈਂਡ ਸੀਗਾ ਤਾਂ ਆਪਾਂ ਮਸ਼ੀਨ ਬਾਏ ਕੀਤੀ ਆ।
ਜਾਣੀ ਕਿ ਹਾਂ ਕਈਆਂ ਦੇ ਕੋਲ ਦੇਖੀ ਹੁਣ ਮਸ਼ੀਨ ਲੈ ਰਹੇ ਆ ਲੋਕ ਹਨਾ।
ਹਾਂਜੀ ਹਾਂਜੀ,
ਤੇ ਆਪਾਂ ਨੂੰ ਕਿੰਨੀ ਕੁ ਦੇਰ ਹੋ ਗਈ ਮਸ਼ੀਨ ਲਈ ਨੂੰ ਹੁਣ ਇਹ?
ਇਹ ਮਸ਼ੀਨ ਲਈ ਨੂੰ ਆਪਾਂ ਨੂੰ ਹੋ ਗਏ 2 ਕੁ ਮਹੀਨੇ।
2 ਕੁ ਮਹੀਨੇ ਹੋ ਗਏ, ਜਾਣੀ ਕਿ ਟ੍ਰੈਂਡਿੰਗ ਦੇ ਵਿੱਚ ਜਾਣੀ ਕਿ ਚੱਲ ਰਿਹਾ ਵਾ।
ਹਾਂਜੀ,
ਡਿਜ਼ਾਈਨ ਜਿਹੜਾ ਮਰਜ਼ੀ ਪਾ ਲਓ ਜਾਂ ਇਹੀ ਚੀਜ਼ਾਂ ਪੈਂਦਾ?
ਜਿਹੜਾ ਮਰਜ਼ੀ, ਨਹੀਂ ਨਹੀਂ, ਜਿਹੜਾ ਮਰਜ਼ੀ ਡਿਜ਼ਾਈਨ ਕਸਟਮਰ ਆਪਣੀ ਪਸੰਦ ਨਾਲ ਆਪਾਂ ਨੂੰ ਪਾ ਦੇਵੇ, ਕਲਰ ਦੱਸ ਦੇਵੇ, ਹੈਂਡ ਵਰਕ ਦੀ ਤਰ੍ਹਾਂ ਇਹ ਵੀ ਆਪਾਂ ਸੇਮ ਚੀਜ਼ ਬਣਾ ਕੇ ਦੇਵਾਂਗੇ।
ਸੋ ਜਿੱਦਾਂ ਮਰਜ਼ੀ ਕਰ ਦੇਵੇ।
ਹਾਂਜੀ,
ਇਹਦਾ ਜਿਹੜਾ ਕਢਾਈ ਦਾ ਜਿਹੜਾ ਸਿਸਟਮ ਆ, ਮਤਲਬ ਹੈਂਡਮੇਡ ਦਾ ਚਲੋ ਵੀ ਉਹਦਾ ਟਾਈਮ ਜ਼ਿਆਦਾ ਲੱਗ ਜਾਂਦਾ ਹੈ ਨਾ।
ਹਾਂਜੀ।
ਮਸ਼ੀਨੀ ਦਾ ਜੇ ਆਪਾਂ ਮਤਲਬ ਸੂਟ ਦੇ ਉੱਤੇ ਇਹ ਕਿੰਨੇ ਕਿੰਨੇ ਕੁ ਦੇਰ 'ਚ ਕਢਾਈ ਕਰਕੇ ਦੇ ਦਿੰਦੀ ਹੈ?
ਇਹ ਵੀ ਵੀਰੇ ਇੱਕ ਵੀਕ ਦਾ ਟਾਈਮ ਤਾਂ ਇਹਦੇ ਵੀ ਚਾਹੀਦਾ ਹੀ ਆ।
ਅੱਛਾ,
ਬੁਕਿੰਗ ਹੁੰਦੀ ਹੈ ਪਹਿਲਾਂ, ਕਿਉਂਕਿ ਹੁਣ ਆਪਣੇ ਨੇੜੇ ਹੋਰ ਨਹੀਂ ਹੈਗੀ ਮਸ਼ੀਨ ਕਰਕੇ ਆਪਣੇ ਕੋਲ ਕਾਫੀ ਬੁਕਿੰਗ ਹੈ ਇਹਦੇ ਵੀ।
ਇਕੱਲੀ ਜਾਣੀ ਕਿ ਮੁੱਲਾਂਪੁਰ ਦੇ ਵਿੱਚ ਜਾਣੀ ਕਿ ਮਸ਼ੀਨ ਤੁਹਾਡੇ ਕੋਲੇ ਆਈ ਆ।
ਹਾਂਜੀ।
ਕਈਆਂ ਕੋਲੇ ਛੋਟੀ ਮਸ਼ੀਨ ਆ, ਪਰ ਉਹਦਾ ਜਾਣੀ ਕਿ ਸਾਂਚਾ ਪੂਰਾ ਫਿੱਟ ਨਹੀਂ ਹੁੰਦਾ ਹੈਗਾ।
ਹਾਂਜੀ। ਹਾਂਜੀ, ਇਹ ਪੂਰਾ ਸੂਟ ਇੱਕ ਵਾਰ ਤੁਸੀਂ ਲਗਾ ਕੇ ਕਰ ਸਕਦੇ ਹੋ।
ਥੋੜ੍ਹਾ ਇਹ ਹੈ ਕਿ ਵੱਡੀ ਇੱਕ, ਹਾਂ, ਇਹ ਇੱਕ ਵਾਰ ਦੇ ਵਿੱਚ ਜਾਣੀ ਕਿ ਸੂਟ ਪੂਰਾ ਕਵਰ ਕਰ ਦਿੰਦੀ ਆ।
ਕਰ ਸਕਦੇ, ਹਾਂਜੀ।
ਜਿਵੇਂ ਆ ਵੀ ਤੁਹਾਡੀ ਹੈਂਡ ਮੇਡ ਦੀ ਆ ਵੀ ਸਰ?
ਹਾਂਜੀ ਵੀਰੇ, ਇਹ ਉਹਨਾਂ ਦੇ ਜਿਹੜੇ ਭੈਣ ਨੇ ਉਹਨਾਂ ਦਾ ਕਾਫੀ ਹੈਗੇ ਆ, 15-20 ਸੂਟ ਨੇ ਆ ਸਾਰੇ ਉਹਨਾਂ ਦੇ ਹੀ ਆ, ਸਾਰੇ ਆਰਡਰ ਤੇ ਹੀ ਰੈਡੀ ਹੋਏ ਹੋਏ ਨੇ।
ਅੱਛਾ,
ਦੁਪੱਟੇ ਤੇ ਪੂਰੀ ਪ੍ਰੋਪਰ ਫਿਨਿਸ਼ਿੰਗ, ਪੱਟੀ ਵਗੈਰਾ ਲਾ ਕੇ।
ਤਾਂ ਸਾਰੀ ਜਾਣੀ ਹੈਂਡ ਮੇਡ ਕਢਾਈ ਕੀਤੀ ਹੋਈ ਆ ਸਾਰੀ ਆ।
ਹਾਂਜੀ।
ਤੇ ਜਿਹੜੀ ਮਸ਼ੀਨੀ ਕਢਾਈ ਆ, ਉਹ ਮਸ਼ੀਨੀ ਕਢਾਈ ਉਹ ਪਈ ਆ ਮੂਹਰੇ ਸਾਹਮਣੇ ਸਾਡੇ ਕੋਲ ਸੂਟ, ਉਹ ਵੀ ਦਿਖਾ ਦੇ ਗੁਰਵੀਰ ਵੀ ਜਿਹੜਾ ਆ ਹੈਗੀ ਮਸ਼ੀਨੀ ਕਢਾਈ ਵਾਲੇ ਸੂਟ ਆ ਜਿਹੜੇ ਪਏ ਆ।
ਹਾਂਜੀ। ਹਾਂਜੀ। ਹਾਂਜੀ।
ਇਹ ਮਤਲਬ ਆਪਾਂ ਇਹਨਾਂ ਪੈਸੇ ਦੀ ਗੱਲ ਕਰੀਏ ਤਾਂ ਵੀ ਹੈਂਡਮੇਡ ਦੀ ਕਢਾਈ ਦੇ ਵੀ ਕਿੰਨੀ ਕੁ ਰੁਪਈਆ ਤੇ ਮਸ਼ੀਨੀ ਦੇ ਕਿੰਨੇ ਕੁ, ਜਾਂ ਸੇਮ ਰੇਟ ਆ?
ਨਹੀਂ, ਇਹਨਾਂ ਦਾ ਰੇਂਜ ਦਾ ਕਾਫੀ ਫਰਕ ਹੈ। ਇਹ ਦੇਖੋ ਮਸ਼ੀਨ ਨੇ ਕਰਨੀ ਆ, ਉਹ ਆਪਣੇ ਕਾਰੀਗਰ ਪਿੱਛੇ।
ਜਿਹੜਾ ਅੱਜ ਦਾ ਰੇਟ ਆ, ਇਹ ਆਪਾਂ ਰੇਟ ਦੱਸ ਦਿਓ ਅੱਜ ਦਾ ਰੇਟ। ਕੱਲ੍ਹ ਨੂੰ ਰੇਟ ਵੱਧ ਜੇ ਘੱਟ ਜੇ, ਚਲੋ ਬਾਅਦ ਦੀ ਗੱਲਾਂ ਹੁੰਦੀਆਂ ਨਾ।
ਹਾਂਜੀ। ਵਾਧੇ, ਹਾਂਜੀ, ਇਹ ਘੱਟੋ ਘੱਟ 1000 ਕੁ ਰੁਪਏ ਤੋਂ ਮਸ਼ੀਨੀ ਕਢਾਈ ਸਟਾਰਟ ਹੋ ਜਾਂਦੀ ਆ।
ਅੱਛਾ,
1000 ਤੋਂ ਅਬੱਬ ਤੁਸੀਂ ਜਿੰਨਾ ਮਰਜ਼ੀ ਕਰਵਾ ਲਓ, ਤੁਹਾਡੇ ਡਿਜ਼ਾਈਨ ਦੇ ਅਕੋਰਡਿੰਗ ਕਵਰ ਕਰਾਉਣਾ।
ਹਾਂ, ਜਿੰਨਾ ਆਪਾਂ ਕਵਰ ਕਰਾਉਣਾ।
ਹਾਂਜੀ, ਪੌਂਚਿਆਂ ਤੇ ਆ, ਬਾਹਾਂ ਤੇ ਆ, ਮਤਲਬ ਆਪਾਂ 1000 ਤੋਂ 800 ਤੋਂ ਸਟਾਰਟਿੰਗ ਕਰਦੇ ਆ। ਇਹ ਤੋਂ ਤੁਸੀਂ ਕਰਵਾ, ਜਿੱਦਾਂ ਦਾ ਮਰਜ਼ੀ ਡਿਜ਼ਾਈਨ ਹੋਊਗਾ, ਭੇਜ ਕੇ ਤੁਹਾਨੂੰ ਪ੍ਰਾਈਸ ਦੱਸਿਆ ਜਾਊ ਪਹਿਲਾਂ ਕਿ ਹਾਂ ਇਹ ਪ੍ਰਾਈਸ ਦੇ ਇੰਨੇ ਪੈਸੇ ਹੋਣਗੇ, then ਤੁਸੀਂ ਆਪਣਾ ਆਰਡਰ ਦੇ ਸਕਦੇ ਹੋ।
ਹਾਂਜੀ, ਡਿਜ਼ਾਈਨ ਦੇ ਹਿਸਾਬ ਨਾਲ ਹੁੰਦਾ
ਹੈਂਡ ਵਰਕ ਆ, ਉਹ 10,000 ਤੋਂ ਸੂਟ ਸਟਾਰਟ ਆ, ਜੇ ਤੁਸੀਂ ਵਧੀਆ ਪਾਰਟੀ ਵੇਅਰ ਸੂਟ ਲੈਣਾ।
ਪੂਰਾ ਵਧੀਆ, ਜਾਣੀ ਕਿ ਵੀ ਵਿਆਹਾਂ ਬੁਹਾਂ ਸ਼ਾਦੀਆਂ ਦੇ ਵਿੱਚ ਸਪੈਸ਼ਲ ਪਾਉਣੇ ਜਿਵੇਂ ਨਾ ਕੋਈ ਲੇਡੀਜ਼ ਸੰਗੀਤ ਹੋ ਗਿਆ ਜਾਂ ਕੋਈ ਕਿੱਟੀ ਪਾਰਟੀ ਸਪੈਸ਼ਲ ਹੋ ਗਈ ਘਰ ਦੇ, ਉਹਦੇ ਲਈ ਹਨਾ।
ਹਾਂਜੀ, ਜਿਵੇਂ ਆਹ ਹੁਣ ਬਣੇ ਪਏ ਆ। ਹਾਂਜੀ, 12,000, 15,000। ਹਾਂਜੀ। ਹਾਂਜੀ। ਹਾਂਜੀ।
ਤੇ ਮਾੜਾ ਆਪਾਂ ਦਿਖਾਈ, ਆਹ ਵੀ ਹੈਂਡਮੇਡ ਕਢਾਈ ਕਰਦੇ ਆ ਸਾਰੀ, ਦੇਖੋ ਸਾਰੀ ਹੈਂਡਮੇਡ ਕਢਾਈ ਚੱਲ ਰਹੀ ਆ।
ਹਾਂਜੀ। ਹਾਂਜੀ, ਆਪਾਂ ਇਹ ਬਾਹਰੋਂ ਨਹੀਂ ਕਰਵਾਉਂਦੇ, ਆਪਣੀ ਸ਼ਾਪ ਤੇ ਹੀ ਕਾਰੀਗਰ ਬਹਿੰਦੇ ਆ।
ਆਪਦੇ ਸ਼ਾਪ ਦੇ ਵਿੱਚ ਹੀ ਕਾਰੀਗਰ ਬਹਿੰਦੇ ਆ।
ਹਾਂਜੀ।
ਇਹ ਆਪਣੀ ਜਿਹੜੀ ਸ਼ਾਪ ਆ ਕਿੰਨੇ ਵਜੇ ਓਪਨ ਹੋ ਜਾਂਦੀ ਆ?
ਆਪਾਂ ਵੀਰੇ 9 ਤੋਂ 8 ਤੱਕ ਆਪਣੀ ਟਾਈਮਿੰਗ ਆ।
9 ਤੋਂ 8 ਵਜੇ ਤੱਕ।
ਹਾਂਜੀ।
ਸਰਦੀਆਂ ਵਿੱਚ ਥੋੜ੍ਹੀ ਥੋੜ੍ਹੀ ਚੇਂਜਿੰਗ ਹੁੰਦੀ ਆ, ਠੰਡ ਦਾ ਕਰਕੇ ਨਾ, ਧੁੰਦ ਦਾ ਕਰਕੇ ਥੋੜ੍ਹੀ ਥੋੜ੍ਹੀ ਜਾਂਦੀ ਸ਼ਾਪ।
ਹਾਂਜੀ, ਉਹ ਹਾਂ। ਹਾਂਜੀ, ਉਦੋਂ ਸੀਜ਼ਨ ਹੁੰਦਾ, ਉਦੋਂ ਟਾਈਮਿੰਗ ਵੈਸੇ ਵੱਧ ਜਾਂਦੀ ਆ, 11 11, 12 12 ਵਜੇ ਤੱਕ ਕੰਮ ਹੁੰਦਾ ਵਾ।
ਉਹ ਫਿਰ ਆਇਆ ਘਰੋਂ ਆਪਦਾ ਸੀਜ਼ਨ ਚੱਲਦਾ ਨਾ, ਵਿਆਹਾਂ ਦਾ ਸੀਜ਼ਨ ਦਾ ਕਰਕੇ ਉਦੋਂ ਬਹੁਤ ਜ਼ਿਆਦਾ ਫਰਕ ਪੈ ਜਾਂਦਾ।
ਹਾਂਜੀ।
ਹੁਣ ਤਾਂ ਚਲੋ ਫੇਰ ਵੀ ਤੁਸੀਂ ਫੇਰ ਵੀ ਹੁਣ ਦੇ ਹਿਸਾਬ ਨਾਲ ਤੁਸੀਂ ਕਹਿੰਦੇ 15 ਦਿਨਾਂ ਦੀ ਵੇਟਿੰਗ ਤਾਂ ਵੈਸੇ ਹੀ ਚੱਲ ਰਹੀ ਆ, ਨਾਲੇ ਸੀਜ਼ਨ ਆਫ ਆ ਨਾਲੇ ਹੁਣ ਤਾਂ ਨਾ।
ਹਾਂਜੀ। ਹਾਂਜੀ, 15 ਦਿਨਾਂ ਦੀ। ਹਾਂ। ਹਾਂਜੀ। ਹਾਂਜੀ।
ਜਿਵੇਂ ਹੁਣ ਆਪਾਂ ਕੋਈ ਕਿਸੇ ਨੇ ਆਪਾਂ ਮੰਨ ਲਓ ਕੋਈ ਬੰਦਾ ਕੋਈ ਬਾਹਰੋਂ ਆਉਂਦਾ, ਉਹ ਤੁਹਾਨੂੰ ਮਤਲਬ ਕਿੱਦਾਂ ਤੁਹਾਡੇ ਨਾਲ ਕੰਟੈਕਟ ਕਿੱਦਾਂ ਕਰੇ?
ਹਾਂਜੀ ਵੀਰੇ, ਆਪਣਾ ਇੰਸਟਾਗ੍ਰਾਮ ਤੇ ਵੀ ਪੇਜ ਆ, ਮਨਪ੍ਰੀਤ ਡਿਜ਼ਾਈਨਰ ਬੁਟੀਕ ਦੇ ਨਾਮ ਤੋਂ ਆਪਣਾ ਇੰਸਟਾਗ੍ਰਾਮ ਤੇ ਵੀ ਆ, YouTube ਤੇ ਵੀ ਆਪਣਾ ਚੈਨਲ ਹੈਗਾ ਵਾ।
ਅੱਛਾ, ਹਾਂਜੀ, ਅੱਛਾ,
ਤੇ ਆਪਣਾ ਨੰਬਰ ਤੁਸੀਂ ਮੈਂਸ਼ਨ ਕਰ ਦਿਓ, 97811 13272, 9781113274 ਆਪਣਾ ਨੰਬਰ ਆ, ਤੇ ਫੋਨ ਕਰਕੇ ਕੰਟੈਕਟ ਕਰ ਸਕਦੇ ਆ, ਆਪਣੇ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਹਾਂ, ਠੀਕ ਆ, ਠੀਕ ਆ ਜੀ, ਉਹ ਵੀ ਠੀਕ ਆ। ਜਿਵੇਂ ਹੁਣ ਕਈ ਬੰਦੇ, ਕਈ ਬੀਬੀਆਂ ਭੈਣਾਂ ਬਾਹਰ ਹੀ ਇਕੱਠੀਆਂ ਹੁੰਦੀਆਂ ਜ਼ਿਆਦਾਤਰ ਹਨਾ, ਬਾਹਰ ਬੈਠੀਆਂ ਹੀ ਆਪਾਂ ਨੂੰ ਕਿਆ ਆਰਡਰ ਦੇ ਦਿੰਦੀਆਂ ਉਹ ਭੈਣ ਜੀ ਸਾਨੂੰ ਆਹ ਸੂਟ ਇੱਦਾਂ ਦਾ ਚਾਹੀਦਾ ਵਾ, ਉਹ ਵੀ ਹੋ ਜੂ ਹੱਲ।
ਹਾਂਜੀ। ਹਾਂਜੀ ਹਾਂਜੀ ਵੀਰੇ, ਆ ਜਿਹੜੇ ਤੁਹਾਨੂੰ ਜਿਨ੍ਹਾਂ ਦੇ ਕੱਪੜੇ ਦਿਖਾਏ ਨੇ, ਇਹ ਬਾਹਰ ਹੀ ਨੇ, ਉਹਨਾਂ ਨੇ ਫੋਨ ਤੇ ਹੀ ਆਪਾਂ ਨੂੰ ਆਰਡਰ ਕੀਤਾ।
ਅੱਛਾ, ਉਹਨਾਂ ਨੇ ਫੋਨ ਦੇ ਉੱਤੇ ਯਾਨੀ ਕਿ ਸਿਲੈਕਟ ਕੀਤੇ ਹੋਏ ਆ।
ਹਾਂਜੀ, ਉਹਨਾਂ ਨੇ ਆਪਾਂ ਨੂੰ ਪਿਕਚਰਾਂ ਭੇਜਤੀਆਂ ਤੇ ਆਪਣਾ ਸਾਈਜ਼ ਭੇਜਤਾ।
ਹਾਂ, ਵੀ ਸਾਨੂੰ ਇੱਦਾਂ ਦਾ ਡਿਜ਼ਾਈਨ ਚਾਹੀਦਾ, ਉਹਨਾਂ ਨੇ ਬਣਾ ਕੇ ਉੱਦਾਂ ਤੁਹਾਨੂੰ ਕੋਰੀਅਰ ਕਰ ਦਿੰਦੇ ਆ ਫਿਰ।
ਹਾਂਜੀ ਹਾਂਜੀ, ਆਪਾਂ ਸ਼ਿਪਿੰਗ ਕਰ ਦਿੰਦੇ ਹਾਂ।
ਫਿਰ ਇਹ ਕੋਰੀਅਰ ਕਰਕੇ, ਮਤਲਬ ਅੱਜ ਆਪਾਂ ਕੋਰੀਅਰ ਕਰਤੇ, ਕਿੰਨੇ ਦਿਨਾਂ 'ਚ ਉੱਥੇ ਪਹੁੰਚ, 2 ਦਿਨਾਂ ਜਾਂ 4 ਦਿਨਾਂ 'ਚ ਪਹੁੰਚ ਜਾਂਦੇ ਨੇ?
ਇਹ 4 ਦਿਨਾਂ 'ਚ ਪਹੁੰਚ ਜਾਂਦੇ ਨੇ।
4 ਕੁ ਦਿਨਾਂ 'ਚ ਪਹੁੰਚ ਜਾਂਦੇ ਨੇ,
ਹਾਂਜੀ, ਮੰਡੇ ਕੋਰੀਅਰ ਕਰਾਂਗੇ ਤਾਂ ਮਤਲਬ ਹਾਂ, ਥਰਸਡੇ ਤੱਕ ਪਹੁੰਚ ਜਾਂਦੇ ਆ।
ਵੀਰਵਾਰ ਸ਼ੁੱਕਰਵਾਰ ਤੱਕ ਪਹੁੰਚ ਜਾਂਦੇ ਮੰਨ ਕੇ ਚੱਲੋ। ਤੇ ਆਪਣੀ ਹੁਣ ਇੱਥੋਂ ਦੀ ਲੋਕੇਸ਼ਨ ਕੀ ਆ, ਜਿਹੜੀ ਇੱਥੇ ਆਪਾਂ ਸ਼ਾਪ ਦੇ ਉੱਤੇ ਖੜ੍ਹੇ ਆ ਇਸ ਟਾਈਮ ਆਪਾਂ ਖੜੀ ਵੀ
ਹਾਂਜੀ, Manpreet designer boutique, near Deepa cut piece store, ਪੁਰਾਣੀ ਦਾਣਾ ਮੰਡੀ, ਮੁੱਲਾਂਪੁਰ।
ਪੁਰਾਣਾ ਦਾਣਾ ਮੰਡੀ, ਮੁਹੱਲਾ ਪਰ, ਯਾਨੀ ਕਿ ਸੁਧਾਰ ਵਾਲੇ ਰੋਡ ਦੇ ਉੱਤੋਂ ਵੀ ਸਿੱਧੇ ਚੜ੍ਹ ਕੇ ਇੱਧਰ ਨੂੰ ਆ ਜਾਂਦੇ ਨਾ।
ਹਾਂਜੀ ਹਾਂ, ਪੁਲ ਦੇ ਉੱਪਰ ਆਪਾਂ ਕ੍ਰੋਸ ਨਹੀਂ ਕਰਨਾ, ਪੁਲ ਦੇ ਰੋਂਗ ਸਾਈਡ ਨੂੰ ਆਪਾਂ ਅੰਦਰ ਨੂੰ ਆ ਜਾਣਾ।
ਹਾਂ,
ਅਗਰ ਨਹੀਂ ਕਿਸੇ ਨੂੰ ਪਤਾ ਲੱਗਦਾ ਤਾਂ ਉਹ ਆਪਾਂ ਨੂੰ ਕਾਲ ਕਰਕੇ ਆਪਾਂ ਨੂੰ ਲੋਕੇਸ਼ਨ ਸੈਂਡ ਕਰ ਦਾਂਗੇ, ਆ ਸਕਦੇ।
ਲੋਕੇਸ਼ਨ ਵੀ ਸੈਂਡ ਕਰ ਸਕਦੇ ਆ, ਤੇ ਉੱਦਾਂ ਜਿਹਨੂੰ ਮਰਜ਼ੀ ਤੁਸੀਂ ਪੁੱਛ ਲਓ ਵੀ ਮਨਪ੍ਰੀਤ ਬੁਟੀਕ ਤੇ ਜਾਣਾ ਵਾ, ਤੁਹਾਨੂੰ ਉਹਨੂੰ ਪਹੁੰਚਾ ਵੀ ਦੇਣਗੇ।
ਹਾਂਜੀ ਹਾਂਜੀ ਹਾਂਜੀ, ਪਹੁੰਚਾ ਦੇਣਗੇ। ਹਾਂਜੀ
ਤੇ ਅਦਰਵਾਈਜ਼ ਉੱਦਾਂ ਹੋਰ ਕੁਛ ਰਹਿ ਗਿਆ ਦਿਖਾਉਣਾ ਤਾਂ ਉਹ ਵੀ ਦੱਸੋ, ਉਹ ਵੀ ਦਿਖਾ ਦਈਏ।
ਹਾਂਜੀ ਵੀਰੇ, ਆਪਾਂ ਸੂਟਾਂ ਦੇ ਨਾਲ ਦੀਆਂ ਜੁੱਤੀਆਂ ਵੀ ਰੈਡੀ ਕਰਦੇ ਹਾਂ। ਮੇਰੇ ਪੇਜ ਦੇ, ਜਿਹੜਾ ਮੇਰਾ ਇੰਸਟਾਗ੍ਰਾਮ ਦਾ ਪੇਜ, ਉਹਦੇ ਉੱਪਰ ਪਾਈਆਂ ਵੀ ਹੋਈਆਂ।
ਅੱਛਾ, ਉਹਦੇ ਉੱਤੇ ਪਿਆ ਆਹ ਦਿਖਾ ਦਿੰਦੇ ਆ ਵੀ ਆਹ ਵੀ ਮਗਰ ਮਨਪ੍ਰੀਤ ਡਿਜ਼ਾਈਨਰ ਬੁਟੀਕ ਤੇ ਕਸੂਰੀ ਜੁੱਤੀ ਸਟੋਰ।
ਹਾਂਜੀ, ਕਸੂਰੀ ਜੁੱਤੀ ਸਟੋਰ।
ਅੱਛਾ, ਇਹ ਵੀ ਜਾਣੀ ਕਿ ਥੋੜਾ ਸੂਟ ਦੇ ਨਾਲ ਦੀ ਤੁਸੀਂ ਮੈਚਿੰਗ ਕਰਕੇ ਬਣਾ ਦਿੰਦੇ ਆ।
ਹਾਂਜੀ, ਕੁਛ ਕੁ ਬਣਾਏ ਹੋਏ ਆ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੇ ਉਹ ਜਿਵੇਂ ਜਿੱਦਾਂ ਦਾ ਤੁਸੀਂ ਸੂਟ ਬਣਾਇਆ ਹੋਊਗਾ,
ਆਹ ਲੈ ਜੁੱਤੀ ਆਪਾਂ
ਹੈਂਡ ਵਰਕ ਨਹੀਂ, ਜਿੱਦਾਂ ਦਾ ਤੁਸੀਂ ਸੂਟ ਬਣਾਓਗੇ ਉਹਦੇ ਨਾਲ ਦਾ ਸੇਮ, ਜਿਵੇਂ ਹੁਣ ਆਹ ਸੂਟ ਆ, ਮੰਨ ਲਓ ਵੀ ਇਹਦੇ ਉੱਪਰ ਮੋਰ ਬਣੇ ਹੋਏ ਆ, ਤੁਸੀਂ ਮੋਰ ਨਾਲ ਦੀ ਸੇਮ ਆਹ ਵਾਲਾ ਸਟੱਫ ਲਾ ਕੇ ਤੁਸੀਂ ਜੁੱਤੀ ਰੈਡੀ ਕਰਾਉਣਾ ਚਾਹੁੰਦੇ ਆ, ਹਾਂਜੀ, ਆਪਾਂ ਸੇਮ ਜੂਲਰੀ ਵਗੈਰਾ ਜੋ ਵੀ ਤੁਹਾਨੂੰ ਚਾਹੀਦਾ ਹੋਊਗਾ, ਸਾਰਾ ਕੁਝ ਨਾਲ ਆਪਾਂ ਮਤਲਬ ਪ੍ਰੋਵਾਈਡ ਕਰਦੇ ਹਾਂ ਸਾਰਾ ਕੁਝ।
ਜਾਣੀ ਕਿ ਸਟੱਫ ਇੱਕੋ ਜਿਹਾ ਬਣਾਉਣੇ ਹੋ ਜਾਣੀ, ਪ੍ਰੋਵਾਈਡ ਕਰ ਦਿੰਦੇ ਆ, ਨਾਲ ਨਾਲ ਪ੍ਰੋਵਾਈਡ ਕਰਾ ਕੇ ਦਿੰਦੇ। ਕਸੂਰੀ ਜੁੱਤੀ ਵੀ ਹੋ ਜਾਂਦੀ ਆ ਤੇ ਨਾਲ ਜਵੈਲਰੀ ਵੀ ਹੋ ਗਈ, ਸੂਟ ਤਾਂ ਚਲੋ ਹੈਗਾ ਹੀ ਹੈਗਾ ਨਾ।
ਹਾਂਜੀ ਹਾਂਜੀ, ਹਾਂ ਦੇਖੋ, ਜਿਵੇਂ ਹੁਣ ਆਹ ਪਰਪਲ ਆ, ਆਹ ਪਰਪਲ ਸੂਟ ਦੇ ਨਾਲ ਤੁਸੀਂ ਇਹਨੂੰ ਲੈ ਸਕਦੇ ਹੋ।
ਅੱਛਾ, ਯਾਨੀ ਕਿ ਇੱਥੋਂ ਨਾਲ ਹੀ ਤੁਸੀਂ ਇੱਥੇ ਤੁਸੀਂ ਕਢਾਈ ਕਰਕੇ ਦੇ ਦਿੰਦੇ।
ਹਾਂਜੀ, ਇਹ ਵੀ ਆਪਾਂ ਆਪਣੇ ਸ਼ਾਪ 'ਤੇ ਹੀ ਬਣਾਉਂਦੇ ਹਾਂ।
ਇਹ ਤਾਂ ਬਾਹਰ ਹੀ ਕਿਤੇ ਦੂਰ ਜਾਣ ਦੀ ਜ਼ਰੂਰਤ ਨਹੀਂ ਹੈਗੀ ਆਪਾਂ ਨੂੰ, ਕਿਸੇ ਹੋਰ ਦੁਕਾਨ 'ਤੇ ਜਾ ਕੇ ਮੈਚਿੰਗ ਕਰੋ ਜਾਂ ਹੋਰ ਕਿਤੇ ਕਰੋ ਨਾ, ਭੈਣ ਕੋਲੇ ਆ ਜਾਓ, ਮਨਪ੍ਰੀਤ ਭੈਣ ਕੋਲੇ ਆ ਜਾਓ, ਬੁਟੀਕ ਦੇ ਉੱਤੇ ਆ ਜਾਓ, ਮੁੱਲਾਂਪੁਰ ਸ਼ਹਿਰ ਦੇ ਵਿੱਚ, ਤੇ ਉੱਥੇ ਤੁਹਾਨੂੰ ਸਾਰਾ ਕੁਝ ਮਿਲ ਜੂ, ਜੁੱਤੀ ਵੀ ਮਿਲ ਜੂ ਤੇ ਸੂਟ ਵੀ ਤੁਹਾਨੂੰ, ਸੂਟ ਚਲੋ ਹੈਗੇ ਨਾਲ ਜੁੱਤੀ ਵੀ ਨਾਲ ਸੇਮ ਮਿਲ ਜਾਂਦੀ ਹੈ, ਜਿਹੜਾ ਮਰਜ਼ੀ ਕਲਰ ਦੇ ਵਿੱਚ ਲੈ ਲਓ।
ਹਾਂਜੀ, ਸਾਰਾ ਕੁਛ। ਹਾਂਜੀ,
ਇਹ ਜੁੱਤੀ ਆਪਣੇ ਭੈਣ ਕਿੰਨੇ ਕੁ ਪੈ ਜਾਂਦੀ ਹੈ, ਅੰਦਾਜ਼ਾ ਵੀ ਇਹ ਕਿੰਨੇ ਕੁ ਤਿਆਰ ਹੋ ਜਾਂਦੀ ਹੈ
ਇਹ ਹਾਂਜੀ, ਜੁੱਤੀ ਵੀਰੇ 2000 ਤੋਂ ਸਟਾਰਟਿੰਗ ਹੈ, ਜਿਹਦੇ ਉੱਪਰ ਹੈਂਡ ਵਰਕ ਹੋਊਗਾ।
ਹੈਂਡ ਵਰਕ ਦੀ?
ਹਾਂਜੀ, ਜੇ ਤੁਸੀਂ ਇਕੱਲਾ ਸਿੰਪਲ ਕੱਪੜੇ ਦੀ ਬਣਾਉਂਦੇ ਆ ਤਾਂ ਫਿਰ ਉਹ 1000 ਤੋਂ ਸਟਾਰਟਿੰਗ।
ਯਾਨੀ ਕਿ ਜਿਹੜਾ ਰੇਟ ਅੱਜ ਦਾ ਵਾ, ਕੱਲ੍ਹ ਨੂੰ ਰੇਟ ਵੱਧ ਜੇ ਉਹ ਵੱਖਰੀ ਗੱਲ ਆ।
ਹਾਂਜੀ
ਯਾਨੀ ਕਿ ਅੱਜ ਦਾ ਰੇਟ ਯਾਨੀ ਕਿ 2000 ਰੁਪਏ ਤੋਂ ਸਟਾਰਟ ਹੋ ਜਾਂਦੀ ਆ ਹੈਂਡ ਵਰਕਿੰਗ ਵਾਲੀ, ਤੇ ਸਿੰਪਲ ਆ ਜਿਹੜੀ ਜਿੱਦਾਂ ਇਹ 1000 ਰੁਪਏ ਤੋਂ 1000 1200 ਤੋਂ ਸਟਾਰਟ ਹੋ ਜਾਂਦੀ ਹੈ ਨਾ।
ਹਾਂਜੀ, ਇਹ ਨਹੀਂ ਹੈਗਾ ਵੀ ਤੁਸੀਂ ਹੀਲ ਵਾਲੀ, ਜਿਵੇਂ ਇਹਨਾਂ ਤੇ ਹੀਲ ਆ, ਤੁਸੀਂ ਹੀਲ ਵਾਲੀ ਬਣਾਉਣੀ ਆ। ਜੇ ਤੁਸੀਂ ਸੇਮ ਡਿਜ਼ਾਈਨ ਤੁਹਾਨੂੰ ਪਸੰਦ ਆ, ਕਲਰ ਪਸੰਦ ਆ, ਤੁਸੀਂ ਕਹੋਗੇ ਸਾਨੂੰ ਪੰਜਾਬੀ ਜੁੱਤੀ ਚਾਹੀਦੀ ਆ, ਆਪਾਂ ਪੰਜਾਬੀ ਵੀ ਬਣਾ ਕੇ ਦਾਂਗੇ।
ਪੰਜਾਬੀ ਜੁੱਤੀ ਨਾਲ ਉਹ ਵੀ ਇੱਥੇ ਅੰਦਰ ਹੀ ਬਣਦੀਆਂ ਇੱਥੇ ਜੁੱਤੀਆਂ ਵੀ ਆਪਣੇ।
ਹਾਂਜੀ, ਸਾਰਾ ਕੁਛ ਕਰਦੇ। ਹਾਂਜੀ ਹਾਂਜੀ,
ਤੇ ਕਈ ਇੱਕ ਚੀਜ਼ ਆਪਾਂ ਚਲੋ ਆਪਾਂ ਦਿਖਾ ਦਿੱਤਾ ਵੀ ਚਲੋ ਆਪਾਂ ਵੈਸੇ ਚਲੋ ਆਪਾਂ ਗੱਲ ਕਰਦੇ ਹਾਂ ਕਾਸ ਵਿੱਚ ਨਾ, ਜਿੱਦਾਂ ਵੀ ਹੈਗਾ ਨਾ ਜਾਣੀ ਦਰਸ਼ਕ ਵੀਰਾਂ ਲਈ, ਜਿਵੇਂ ਹੁਣ ਆਫ ਸੀਜ਼ਨ ਦੇ ਵਿੱਚ ਚਲੋ ਤੁਸੀਂ ਆਪਣੇ ਕੋਲ 15-15 ਦਿਨ ਦੀ ਵੇਟਿੰਗ ਤਾਂ ਵੈਸੇ ਹੀ ਆਪਣੇ ਕੋਲ ਚੱਲਦੀ ਹੈ ਨਾ।
ਹਾਂਜੀ।
ਜਿਵੇਂ ਹੈਂਡ ਵਰਕਿੰਗ ਵਾਲੇ ਲੋਕ ਆਪਣੇ ਮੁੰਡੇ ਵੀ ਅੰਦਰ ਬੈਠੇ ਆ, ਕੁੜੀਆਂ ਭੈਣਾਂ ਵੀ ਆਪਣੇ ਅੰਦਰ ਬੈਠੇ ਆ, ਹੈਂਡ ਦੇ ਵੀ ਕਰਦੇ ਆ ਸਾਰਾ ਕੁਛ।
ਹਾਂਜੀ।
ਜਦੋਂ ਸੀਜ਼ਨ ਮੰਨ ਲਓ ਵੀ ਚਲੋ ਵੀ ਪੂਰਾ ਜ਼ੋਰਾਂ 'ਤੇ ਹੁੰਦਾ, ਉਦੋਂ ਕਈ ਪਤਾ ਕੀ ਕਰਦੇ ਬੁਟੀਕਾਂ ਵਾਲੇ ਵੀ ਨਾਲ ਦੀ ਦੁਕਾਨ ਵਾਲਿਆਂ ਨੂੰ ਦੇਣਾ ਸ਼ੁਰੂ ਕਰ ਦਿੰਦੇ ਆ ਕੰਮ।
ਹਾਂਜੀ।
ਤੇ ਉੱਦਾਂ ਆਪਣੇ ਹੈਗਾ ਕਿ ਨਹੀਂ ਹੈਗਾ ਕਿ ਆਪਾਂ ਸਾਰਾ ਇੱਥੇ ਹੀ ਕਰਨਾ ਜਾਣੀ ਕਿ ਪੂਰਾ ਸੀਜ਼ਨ ਦੇ ਵਿੱਚ ਵੀ ਆਪਾਂ ਇੱਥੇ ਹੀ ਕਰਕੇ ਜਾਵਾਂਗੇ, ਚਾਹੇ ਦਿਨ ਦੋ ਵੱਧ ਵੱਧ ਲੱਗ ਜਾਣ, ਹਨਾ।
ਨਹੀਂ ਨਹੀਂ ਵੀਰੇ, ਆਪਾਂ ਸਾਰਾ ਕੁਝ ਆਪ ਹੀ ਬਣਾਉਂਦੇ ਹਾਂ। ਹਾਂਜੀ। ਹਾਂਜੀ ਹਾਂਜੀ। ਵੱਧ ਲੱਗ ਜਾਣ, ਹਾਂਜੀ ਹਾਂਜੀ। ਆ ਤਾਂ ਹੀ ਆਪਾਂ ਵੀਕ ਲੈ ਕੇ ਤਾਂ ਹੀ ਚੱਲਦੇ ਹਾਂ ਵੀ ਆਪਾਂ ਬਾਹਰੋਂ ਕੰਮ ਕਰਵਾ ਕੇ ਕਸਟਮਰ ਤੋਂ ਕੰਪਲੇਨ ਨਹੀਂ ਕਰਨੀ।
ਹਾਂਜੀ। ਹੁਣ ਕਈ ਸਾਡੇ ਤਾਂ ਦੇਖਿਆ ਨਾ ਅਸੀਂ ਆਪਦੇ ਮੁੰਡਿਆਂ ਦੇ ਪਤਾ ਨਹੀਂ।
ਇੱਦਾਂ ਦੀ ਕੋਈ ਗੱਲ ਨਹੀਂ, ਆਪਣੇ ਸਿਲਾਈ ਵਾਲੇ ਵੀ ਮੁੰਡੇ ਇੱਥੇ ਹੀ ਆ, ਹੈਂਡ ਵਰਕ ਆਪਾਂ ਸਾਰਾ ਕੁਝ ਆਪਣੀ ਸ਼ੋਪ 'ਤੇ ਹੀ ਕਰਦੇ ਹਾਂ।
ਹਾਂਜੀ।
ਤੇ ਆਪਾਂ ਤਾਂ ਹੀ ਔਡਰ ਦਾ ਟਾਈਮ ਵਧਾ ਦਿੰਦੇ ਹਾਂ, ਉਨਾ ਕੁ ਫੜਦੇ ਹਾਂ ਜਿੰਨਾ ਕੁ ਆਪਾਂ ਕਰ ਸਕਦੇ ਹੋ ਸਕੇ।
ਜਿੰਨਾ ਜਾਣੀ ਕਿ ਆਪਾਂ ਤੋਂ ਹੋ ਸਕੇ, ਹਨਾ।
ਹਾਂਜੀ।
ਤੇ ਭੈਣੇ ਆਪਦੀ ਟਾਈਮਿੰਗ ਦੁਬਾਰਾ ਰਿਪੀਟ ਕਰ ਦਿਓ ਤੇ ਆਪਦੀ ਲੋਕੇਸ਼ਨ ਤੇ ਮੋਬਾਈਲ ਨੰਬਰ ਦੁਬਾਰਾ ਰਿਪੀਟ ਕਰ ਦਿਓ।
ਹਾਂਜੀ ਵੀਰੇ, ਆਪਣੇ ਹੈਗਾ ਟਾਈਮਿੰਗ ਤਾਂ ਉਹੀ 8 ਵਜੇ ਤੋਂ ਲੈ ਕੇ ਹੈ ਨਾ ਤੇ ਆਪਣੀ ਸ਼ਾਮ ਦੇ 8 ਵਜੇ ਤੱਕ। ਤੇ ਆਹ ਆਪਣਾ ਹੈਗਾ ਐਡਰੈਸ।
ਉਹਦੀ ਕਸੂਰੀ ਜੁੱਤੀ ਵੀ ਇੱਥੇ ਬਣਦੀ ਆ, ਪੁਆਇੰਟ ਆ ਜਿਹੜੇ ਕਸੂਰੀ ਜੁੱਤੀ ਦਾ ਪੁਆਇੰਟ ਵੀ ਆ। ਬਾਕੀ ਤੁਸੀਂ ਸੂਟ ਵਗੈਰਾ ਸਾਰੇ ਦੇਖ ਲਿਆ। ਮੋਬਾਈਲ ਨੰਬਰ ਭੈਣਾਂ ਦਾ ਦੇਖ ਲਓ, 97811 13274 99156 ਆ 55 63557 88817 00007, ਮੁੱਲਾਂਪੁਰ ਸ਼ਹਿਰ। ਤੇ ਇਹ ਕਿਹੜੀ ਮੰਡੀ ਵੱਜਦੀ ਹੈ? ਪੁਰਾਣੀ ਮੰਡੀ, ਪੁਰਾਣੀ ਮੰਡੀ, ਮਨਪ੍ਰੀਤ designer boutique
ਪੁਰਾਣੀ ਮੰਡੀ, ਹਾਂਜੀ। boutique.
Shop ਦਾ ਨਾਮ ਹੈ ਭੈਣ ਦਾ, ਭੈਣ ਦੀ ਦੁਕਾਨ ਦਾ ਸ਼ੋਪ ਦਾ ਨਾਮ। ਤੇ ਬਾਹਰੋਂ ਦਿਖਾ ਲਾ ਮਾੜਾ, ਦਿਖਾ ਦੇ ਗੁਰਵੀਰ ਵੀ ਪੁਲ ਦੇ ਨਾਲੋਂ ਵੀ ਆਪਾਂ ਸਿੱਧਾ ਆ ਜਾਂਦੇ ਅੰਦਰ, ਐਂਟਰੀ ਹੋ ਜਾਣੀ। ਜੇ ਆਪਾਂ ਇੱਧਰਲੀ ਸਾਈਡ ਤੋਂ ਆਉਂਦੇ ਆ ਨਾ, ਜਿਵੇਂ ਆਹ ਸੁਧਾਰ ਵਾਲਾ ਪੁਲ ਆ ਜਿਹੜਾ, ਉਹ ਸਾਹਮਣੇ ਸੁਧਾਰ ਵਾਲਾ ਪੁਲ ਆ, ਮੁੱਲਾਂਪੁਰ ਸ਼ਹਿਰ ਮੇਨ। ਜਦੋਂ ਆਪਾਂ ਰਾਏਕੋਟ ਵਾਲੇ ਪਾਸੇ ਨੂੰ ਜਾਂਦੇ ਆ ਤਾਂ ਉਹ ਜਿਹੜਾ ਪੁਲ ਆ ਜਿਹੜਾ ਫਾਟਕ ਵਾਲਾ, ਆਪਾਂ ਚੜ੍ਹਨਾ ਨਹੀਂ ਹੈ, ਉਹਦੇ ਥੱਲੇ ਦੀ ਹੋ ਕੇ ਨਾਲ ਹੀ ਗਲੀ ਆਉਂਦੀ ਸਿੱਧੀ ਆ ਭੈਣ ਦੀ ਬੁਟੀਕ ਦੇ ਉੱਤੇ ਆ ਜਾਂਦੀ ਆ, ਮਨਪ੍ਰੀਤ ਡਿਜ਼ਾਈਨਰ ਬੁਟੀਕ ਦੇ ਉੱਤੇ ਆ ਜਾਂਦੀ ਆ। ਤੇ ਬਾਕੀ ਇੱਧਰੋਂ ਜੇ ਆਪਾਂ ਇੱਧਰ ਹੀ ਬਾਹਰ ਪਾਸੇ ਤੋਂ ਮੇਨ ਬਾਜ਼ਾਰ ਵਾਲੇ ਪਾਸੇ ਤੋਂ ਆਉਂਦੇ ਹਾਂ ਤਾਂ ਵਿੱਚ ਦੀ ਘੁੰਮ ਕੇ ਆ ਜਿਓ ਅੰਦਰ, ਠੀਕ ਆ ਜੀ। ਤੇ ਬਾਕੀ ਤੁਹਾਨੂੰ ਲੋਕੇਸ਼ਨ ਵਗੈਰਾ ਤੁਹਾਨੂੰ ਸਾਰੀ ਆਪਾਂ ਦਿਖਾਈ ਦਿੱਤੀ ਪੁਲ ਦੇ ਨਾਲੋਂ। ਤੇ ਆਹ ਭੈਣ ਦੀ ਬੁਟੀਕ ਆ, ਜ਼ਰੂਰ ਵਿਜ਼ਿਟ ਕਰਿਓ ਤੇ ਜ਼ਰੂਰ ਇੱਕ ਵਾਰ ਮੌਕਾ ਦਿਓ, ਕੰਮ ਬਹੁਤ ਸੋਹਣਾ ਕਰਦੀ। ਅਸੀਂ ਵੀ ਕਈ ਵਾਰ ਸੂਟ ਆਪਦੇ ਸਮਾਏ ਆ, ਤਾਂ ਹੀ ਮੈਂ ਦੁਬਾਰਾ ਭੈਣ ਹੋਣਾਂ ਕੋਲ ਆਇਆ ਵਾਂ। ਤੇ ਬਾਕੀ ਆ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ। ਤੇ ਕੋਈ ਹੋਰ ਕਿਸ ਨੇ ਆ ਭੈਣ ਦਰਸ਼ਕ ਵੀਰਾਂ ਲਈ?
ਬਸ ਵੀਰੇ, ਇੱਕ ਵਾਰ ਕੰਮ ਕਰਵਾ ਕੇ ਜ਼ਰੂਰ ਦੇਖਿਓ ਤੇ ਹਾਂਜੀ, ਪੂਰਾ ਕੋਈ ਲਾਂਭੇ ਵਾਲੀ ਗੱਲ ਨਹੀਂ ਹੋਊਗੀ।
ਵੀ ਤਸੱਲੀ ਬਖਸ਼ ਕੰਮ ਹੋਊਗਾ, ਲਾਂਭੇ ਵਾਲੀ ਗੱਲ ਨਹੀਂ ਹੋਊ ਕੋਈ।
ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ। ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ ਤੇ ਮੇਰੇ ਚੈਨਲ ਨੂੰ ਵੀਰੇ ਕਰ ਲਿਓ ਸਬਸਕ੍ਰਾਈਬ ਜ਼ਰੂਰ। ਤੇ ਦੁਬਾਰਾ ਫੇਰ ਇੱਕ ਵਾਰ ਦੇਖ ਲਓ ਮਸ਼ੀਨੀ ਕਢਾਈ ਤੇ ਹੈਂਡ ਵਰਕ ਸੂਟ।